We'll ਮੈਂ ਡੈਨੀਅਲ ਮਸੀ ਠੇਕੇਦਾਰ ਸਾਰੇ ਭਾਈਚਾਰੇ ਨੂੰ ਜਮਤੀ ਦੀ ਪੂਰੀ ਮੀਡੀਆ ਨੂੰ ਜਮਤੀ ਦੀ ਅੱਜ ਮੰਗ ਪੱਤਰ ਤੇ ਬਰੇ ਚਿੰਦੇ ਦੇਣੇ ਹਨ ਮੰਗ ਪੱਤਰ ਤੇ 26 ਮਾਰਚ ਤੇ ਦੇਣੇ 26 ਮਾਰਚ ਤੋਂ ਬਾਅਦ ਕਈ ਮਿਲੀਆਂ ਹੋਈਆਂ ਕਈ ਕੁਝ ਹੋ ਗਿਆ ਜੋ ਅਫਸਰਾ ਨੇ ਪ੍ਰੋਮਿਸ ਕੀਤਾ ਉਹ ਤੇ ਉੱtre ਨਹੀਂ ਅੱਜ ਮਜਬੂਰ ਹਨ ਬੰਦਾ ਤੇ ਸਾਡਾ ਧਰਨਾ ਸੀ ਲਾਉਣਾ ਅੱਜ ਈ ਜਦੋਂ ਸਰਦਾਰ ਧਰਮਨ ਸੀਐਮ ਸਾਹਿਬ ਦਾ ਆਪਣੇ ਪੰਜਾਬ ਦੇ ਬਤੂੜਾ ਥਲੇ ਦਾ ਟਵੀਟ ਦੇਖਿਆ ਇਹ ਧੰਨਾ ਲਾ ਲਾ ਉਹ ਧੰਨਾ ਲਾ ਕੇ ਨਹੀਂ ਮਸਲਾ ਹੁੰਦੇ ਹੋਰ ਵੀ ਬੜੇ ਤਰੀਕੇ ਆ ਮਸਲਾ ਲਗਾਉਂਦੇ ਫਿਰ ਆਪਾਂ ਰਿਆਸੂ ਚੌਕ ਆਪਣੀ ਸੀਐਨਆਈ ਚਰਚ ਤੋਂ ਬੜਾ ਸ਼ਾਂਤੀਪੁਰ ਵਿੱਚ ਤੱਕ ਆਏ ਆ ਜੀ ਡੀਸੀ ਮੈਰ ਨੂੰ ਮੰਗ ਪੱਤਰ ਦਿੱਤਾ ਡੀਐਫਐਸ ਨੂੰ ਦਿੱਤਾ ਪਹਿਲੇ ਵੀ ਦੇ ਚੁੱਕੇ ਆ ਕੋਈ ਸੁਣਵਾਈ ਨਹੀਂ ਹੋਈ ਅੱਜ ਮਜਬੂਰ ਹਨ 2-3 ਹਜ਼ਾਰ ਲੋਕ ਆਪਾਂ ਲੈ ਕੇ ਆ ਬਿਆ ਫਿਰ ਜਾ ਕੇ ਇਹ ਨਾਲ ਦੀ ਗੱਲ ਸੁਣੀਆ ਪਹਿਲੋਂ ਨਹੀਂ ਤੋਂਦੇ ਬੜੀ ਅਮੀਰੀਆਂ ਕਰ ਚੁੱਕੇ ਨੇ ਐਸਐਸਪੀ ਸਾਹਿਬ ਡੀਆਈਜੀ ਸਾਹਿਬ ਡੀਸੀਲ ਤਸੀਲਦਾਰ ਮਾਨਮੋਹ ਕੁਟਲਾਈ ਅਫਸਰ ਨੇ ਇਹ ਟੈਂਡਰ ਹੀ ਗਲਤ ਦਿੱਤਾ ਗਿਆ ਜਦੋਂ ਪਤਾ ਵੀ ਸਾਡੀ ਚਰਚ ਦੇ ਜਰੀਆ 7-8 ਸਾਲ ਪੁਰਾਣੀ ਆ 2017-18 ਦੀ 18-19 ਦੀ ਚੱਜ ਬਣੀ ਹੋਈ ਆ ਰਾਜਨ 베ਦੀ ਜੀ ਹੁਣ 2024 'ਚ ਜਗ੍ਹਾ ਲਈ ਹੈ ਤੇ ਗ੍ਰਾਮ ਬਣਾਉਣੇ ਸ਼ੁਰੂ ਕਰਤੇ ਆ ਰਾਜਨ 베ਦੀ ਨੂੰ ਚੰਗਾ ਭਲਾ ਪਤਾ ਸੀ ਤੇ 7-8000 ਇਹ ਚੱਜ ਦੇ ਤੋਂ ਆਉਂਦਾ ਆ ਇਹ ਮੈਂ ਨਾ ਇਥੇ ਜਗਾ ਲੈ ਕੇ ਗਦਮ ਬਣਾਵਾ ਇਸ ਕਰਕੇ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਜਿਨ੍ਹਾਂ ਐਨਓਸੀ ਦਿੱਤੀਆਂ ਨੇ ਜਿਨ੍ਹਾਂ ਟੈਕਨੀਕਲ ਰਿਪੋਰਟਾਂ ਓਕੇ ਕੀਤੀਆਂ ਨੇ ਜਿਨ੍ਹਾਂ ਟੈਂਡਰ ਦਿੱਤੇ ਨੇ ਇਹ ਜਲਦੋ ਜਲਦ ਕੈਨਸਲ ਕੀਤਾ ਜਾਵੇ ਸਭ ਨੂੰ ਸਾਰੀ ਜਰੀ ਕੰਡੀਸ਼ਨਾਂ ਨੂੰ ਦੱਸ ਦਿੱਤਾ ਤੇ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਸਾਡੇ ਲੋਕਾਂ ਦੀ ਜਿਹੜੀ ਆਵਾਜ਼ ਹੈ ਮੁਸੀਬਤਾਂ ਹੀ ਚੜੀ ਦੀ ਆਵਾਜ਼ ਹੈ ਉਹ ਤੁਹਾਡੇ ਮਾਧਿਅਮ ਦੇ ਰਾਹੀਂ ਸਾਡੇ ਹੱਕ ਸੱਚ ਦੀ ਆਵਾਜ਼ ਉੱਥੇ ਪਹੁੰਚਣੀ ਹੈ ਪਰ ਅੱਜ ਜਿਹੜਾ ਮਸਲਾ ਚਰਚ ਨੂੰ ਲੈ ਕੇ ਆ ਕੇ ਚਰਚ ਦੇ ਨਜ਼ਦੀਕ ਹੀ ਜਿਹੜਾ ਟੂਲ ਪਲਾਜ਼ਾ ਦੇ ਲਾਗੇ ਚਰਚ ਆ ਉਹਦੇ ਨਜ਼ਦੀਕ ਜਿਹੜੀ ਆ ਇੱਕ ਪ੍ਰਾਈਵੇਟ ਜਿਹਨੂੰ ਅਸੀਂ ਗਦਾਮ ਕਹਿ ਲਈ ਕਿ ਓਪਨ ਦੇ ਵਿੱਚ ਬਣਾਇਆ ਜਾ ਰਿਹਾ ਪਰ ਉਹਦੇ ਬਹੁਤ ਸਾਰੀਆਂ ਜਿਹੜੇ ਨੁਕਸਾਨ ਨੇ ਤੇ ਸਾਡੀਆਂ ਮੇਰੀ ਤਾਂ ਪੂਰੇ ਸਮਾਜ ਨੂੰ ਵੀ ਪ੍ਰਸ਼ਾਸਨ ਨੂੰ ਸਰਕਾਰ ਨੂੰ ਇੱਕ ਹੈਂਬਲੀ ਬੇਨਤੀ ਆ ਕਿ 크੍ਰਿਸਚਨ ਭਾਈਚਾਰੇ ਦੀਆਂ ਧਾਰਮਿਕ ਭਾਵਨਾ ਨੂੰ ਦੇਖਦਿਆਂ ਹੋਇਆਂ ਦੇਖੋ ਉਥੇ ਜਦੋਂ ਕਣਕ ਲੱਗਣੀ ਆ ਤੇ ਕਣਕ ਦੇ ਵਿੱਚ ਉੱਥੇ ਕੀੜੀ ਕਾੜੇ ਹੋਰ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਆ ਉਸ ਤੋਂ ਬਾਅਦ ਉਸ ਕਣਕ ਨੂੰ ਜਿਹੜੀ ਆ ਦਵਾਈ ਜਿਹੜੀ ਆ ਦਵਾਈ ਵੀ ਲਾਈ ਜਾਣੀ ਆ ਤੇ ਦਵਾਈ ਦੇ ਨਾਲ ਵੀ ਜਿਹੜੀਆਂ ਬਹੁਤ ਸਾਰੀਆਂ ਜਿਹੜੇ ਕਾਰਨ ਨੇ ਉਹ ਮੈਂ ਤੁਹਾਡੇ ਨਾਲ ਸਾਰੇ ਜਿਹੜੇ ਸ਼ੇਅਰ ਨਹੀਂ ਕਰਾਂਗਾ ਕਿਉਂਕਿ ਇਹ ਲਗਭਗ ਪਹਿਲਾਂ ਵੀ ਭਾਜੀ ਹੋਣਾ ਨੇ ਦੱਸ ਦਿੱਤਾ ਔਰ ਜਦੋਂ ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਹੁੰਦੀ ਆ ਪਹਿਲਾਂ ਵੀ ਦੱਸਿਆ ਕਿ ਉੱਥੇ ਲਗਭਗ ਸੰਡੇ ਨੂੰ 7000 ਤੋਂ ਮਤਲਬ 5000 ਤੋਂ 7000 ਲੋਕ ਆਉਂਦੇ ਨੇ ਐਤਵਾਰ ਬੁੱਧਵਾਰ ਤੇ ਸ਼ੁੱਕਰਵਾਰ ਤੇ ਉਸ ਤੋਂ ਲਾਵਾ ਵੀ ਡੇਲੀ ਜਿਹੜੇ ਲੋਕ ਨੇ ਉੱਥੇ 4-500 ਲੋਕ ਜਿਹੜਾ ਡੇਲੀ ਉਹ ਚਰਚ ਦੇ ਵਿੱਚ ਉਹ ਜਗ੍ਹਾ ਦੇ ਵਿੱਚ ਪਹੁੰਚਦਾ ਹੈ ਸੇਵਾ ਕਰਦਾ ਹੈ ਔਰ ਜਦੋਂ ਐਤਵਾਰ ਨੂੰ ਸੰਗਤ ਆਪਣੇ ਬੱਚਿਆਂ ਦੇ ਨਾਲ ਸਾਡੇ ਬੱਚੇ ਬਜ਼ੁਰਗ ਸਾਰੇ ਉਹ ਜਗ੍ਹਾ ਦੇ ਪਹੁੰਚਦੇ ਨੇ ਵੱਡੇ ਵੱਡੇ ਲੰਗਰ ਵੀ ਲੱਗਦੇ ਨੇ ਤੇ ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਤੇ ਸਰਕਾਰ ਨੂੰ ਵੀ ਬੇਨਤੀ ਆ ਵੇਖੋ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ ਇਹ ਸਰਕਾਰ ਉਹ ਸਰਕਾਰ ਹੈ ਜਿਹੜੀ ਧਰਨਿਆਂ ਦੇ ਵਿੱਚੋਂ